ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਇਹ ਕਿਸਾਨ ਮੇਲੇ ਤੇ ਤੁਸੀਂ PR 131 ਕਿਸਮ ਦਾ ਟ੍ਰਾਇਲ ਵੇਖ ਰਹੇ ਹੋ। ਇਹ ਜਿਹੜਾ ਪਲਾਟ ਹੈ, ਇਹਦੇ ਵਿੱਚ 100% ਯੂਰੀਆ ਦੀ ਸਿਫਾਰਿਸ਼, ਜਿਹੜੀ ਕਿ 90 ਕਿਲੋ ਯੂਰੀਆ ਦੀ ਸਿਫਾਰਿਸ਼ ਪਾਈ ਗਈ ਹੈ। ਇਸ ਦੇ ਨਾਲ ਜਿਹੜਾ ਟ੍ਰਾਇਲ ਤੁਸੀਂ ਵੇਖ ਰਹੇ ਹੋ, ਇਹਦੇ ਵਿੱਚ 50% ਸਿਫਾਰਿਸ਼ ਯੂਰੀਆ, ਯਾਨੀ ਕਿ ਇੱਕ ਬੋਰੀ ਯੂਰੀਆ ਦੀ ਤੇ ਦੋ ਸਪਰੇਆਂ ਨੈਨੋ ਯੂਰੀਆ ਪਲੱਸ 20% ਵਾਲੀ ਦੀਆਂ ਕੀਤੀਆਂ ਗਈਆਂ। ਇਹਦੀ ਟਿਲਰਿੰਗ ਤੇ ਇਹਦਾ ਰੰਗ ਤੁਸੀਂ ਵੇਖੋ। ਇਹਨੂੰ 100% ਵਾਲੀ ਨਾਲ ਕੰਪੇਅਰ ਕਰਕੇ ਵੇਖੋ, ਰੰਗ ਦੇ ਵਿੱਚ ਕਾਫੀ ਇਹਦੇ ਪੀਲਾਪਣ ਹੈ ਤੇ ਟਿਲਰਿੰਗ ਵੀ ਇਹਦੀ ਘੱਟ ਹੈ। ਇਸ ਦੇ ਨਾਲ ਇੱਕ ਤੀਜਾ ਪਲਾਟ ਵੀ ਹੈ, ਜਿਹਦੇ ਵਿੱਚ ਇੱਕ ਬੋਰੀ ਯੂਰੀਆ ਤੇ 2% ਯੂਰੀਆ, ਭਾਵ ਕਿ 2 ਕਿਲੋ ਯੂਰੀਆ ਨੂੰ 100 ਲੀਟਰ ਪਾਣੀ ਦੇ ਵਿੱਚ ਘੋਲ ਕੇ ਸਪਰੇਅ ਕੀਤੀ ਗਈ ਹੈ। ਇਸ ਦਾ ਜਿਹੜਾ ਰੰਗ ਹੈ ਤੇ ਟਿਲਰਿੰਗ ਹੈ, ਇਹਦੀ ਵੀ ਨੈਨੋ ਯੂਰੀਆ ਵਾਲੇ ਟ੍ਰਾਇਲ ਨਾਲੋਂ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ। ਬਾਕੀ ਜਿਹੜਾ ਇਹਨਾਂ ਦਾ ਝਾੜ ਹੈ, ਉਹ ਆਪਾਂ ਨੂੰ ਪਤਾ ਲੱਗੂਗਾ ਤਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਧੰਨਵਾਦ।